ਜੇ ਵੀਰ ਜੀ ਤੁਹਾਨੂੰ ਕੁੜੀ ਨਾ ਬਹੁਤੀ ਭਾਰੂ ਆ ਨਾ, ਤੇ ਮੈਂ ਆਪਣੇ ਕੋਲ ਲੈ ਜਾਨੀ ਆ।
ਨਹੀਂ ਭੈਣ, ਇਹ ਕਿੱਦਾਂ ਦੀਆਂ ਤੂੰ ਗੱਲਾਂ ਕਰਨ ਡਈ ਆ? ਸਾਡੀ ਵੀ ਤੇ ਧੀ ਆ ਉਹ।
ਭੈਣ ਜੀ, ਹਾਂ ਤੁਸੀਂ ਕੀ ਕਹਿਣ ਡਏ ਜੇ ਵੀ ਕੁੜੀ ਮੈਂ ਲੈ ਜਾਨੀ ਆ? ਅਸੀਂ ਇਹ ਥੋੜਾ ਤੁਹਾਨੂੰ ਕਿਹਾ ਵਾ ਵੀ ਭਾਰੂ ਆ। ਗੱਲ ਤੇ ਇਹ ਆ ਵੀ ਜਦੋਂ ਬਾਹਰ ਜਾਂਦੇ ਆ ਤੇ ਲੋਕੀ ਗੱਲਾਂ ਕਰਦੇ ਆ ਵੀ ਕੁੜੀ ਨਾ ਜਵਾਨ ਹੋਈ ਆ, ਹੁਣ ਵਿਆਹ ਕਰ ਦੋ। ਤਾਂ ਕਰਕੇ ਇਹ ਨਾ ਸੋਚਣ ਡਏ ਹਾਂ। ਨਾਲੇ ਅਸੀਂ ਇਕੱਲਿਆਂ ਨੇ ਥੋੜਾ ਕਰ ਲੈਣਾ ਸੀ, ਤੁਹਾਡੀ ਸਲਾਹ ਨਾਲ ਹੀ ਸਾਰੇ ਕੰਮ ਹੋਣੇ ਸੀ। ਤੁਹਾਨੂੰ ਤਾਂ ਅਸੀਂ ਅਜੇ ਫੋਨ ਕਰਨਾ ਸੀ, ਅਸੀਂ ਤਾਂ ਮਾੜੀ ਜਿਹੀ ਗੱਲ ਹੀ ਤੋਰੀ ਸੀ।
ਤਾਂ ਹੀ ਤੇ ਮੈਂ ਕਹਿਣ ਡਈ ਆ ਵੀ ਕੋਈ ਗੱਲ ਨੀ, ਲੋਕੀ ਕਰਦੇ ਹੁੰਦੇ ਗੱਲਾਂ। ਜੋ ਕੁਝ ਅਸੀਂ ਸੋਚ ਲੈਣਾ ਨਾ, ਮਾਂ ਪਿਓ ਨੇ ਸੋਚ ਲੈਣਾ, ਜਾਂ ਕਿਤੇ ਅਸੀਂ ਆਪਣੇ ਭੈਣਾਂ ਭਰਾਵਾਂ ਸੋਚ ਲੈਣਾ, ਉਹ ਲੋਕਾਂ ਵੀ ਸੋਚਣਾ ਉਹਦੇ ਬਾਰੇ।
ਉਹ ਚੱਲ ਭੈਣ ਜੀ, ਗੱਲ ਬਹੁਤੀ ਇਹੋ ਹੀ ਆ ਵੀ ਅਸੀਂ ਉਹਨਾਂ ਨੂੰ ਜਵਾਬ ਦੇ ਦਿੰਦੇ ਆ, ਫਿਰ ਹੋਰ ਕੀ ਆ।
ਨਾਲੇ ਉਹਨਾਂ ਨਾਲ ਕਿਹੜੀ ਅਸੀਂ ਸਾਰੀ ਗੱਲ ਕੀਤੀ ਆ? ਅਜੇ ਤਾਂ ਤੱਕ ਹੀ ਮਾਰੀ ਆ ਵੀ ਮੁੰਡਾ ਹੈਗਾ ਵਾ ਤੇ ਰਿਸ਼ਤਾ ਕਰ ਦਿੰਨੇ ਆ। ਅਸੀਂ ਕੋਈ ਪੱਕੀ ਗੱਲ ਥੋੜਾ ਕੀਤੀ ਆ।
ਜੇ ਕੋਈ ਤੁਹਾਡੇ ਤੱਕ ਜਾਗਾ ਤਾਂ ਤੁਸੀਂ ਦੱਸ ਦਿਓ।
ਪਹਿਲੋਂ ਨਾ ਇਹਨੂੰ ਆਰੇ ਲਾਓ ਕੰਮ ਕਰਦੇ, ਵੱਡੀ ਗੱਲ ਜਿਹੜੀ ਹੈ ਜ਼ਰੂਰੀ, ਉਹ ਪਹਿਲਾਂ ਲੱਗਿਆ ਹੋਇਆ ਨਾ ਕਿਤੇ ਕੰਮ ਕਰਦੇ ਤੇ ਫਿਰ ਚਲੋ ਘਰ ਦਾ ਗੁਜ਼ਾਰਾ ਵੀ ਸੌਖਾ ਤੁਰ ਪੈਂਦਾ।
ਚੱਲ ਕੋਈ ਨਹੀਂ ਭੈਣ ਜੀ, ਦੋਵੇਂ ਕੰਮ ਹੀ ਹੋ ਜਾਣੇ ਆ। ਕੱਲਾ ਜਾਣਾ ਤਾਂ ਕੋਈ ਕੰਮ ਕਰ ਨਹੀਂ ਸਕਦਾ, ਸਹਿਮਤੀ ਦੇ ਨਾਲ ਹੀ ਆ ਨਾ। ਕੋਈ ਨਹੀਂ, ਆਪਾਂ ਸਾਥ ਦਿੰਨੇ ਆ ਸਾਰੇ ਜਾਣੇ ਤੇ ਆਪੇ ਸਾਰੇ ਕੰਮ ਹੋ ਜਾਣਗੇ।
ਬਸ ਉਹਨਾਂ ਤੋਂ ਹੁਣ ਵਿਚਾਰਿਆਂ ਮੋੜ ਨਹੀਂ ਆਉਣਾ, ਤੇ ਜੇ ਅਸੀਂ ਵੀ ਉਹਨਾਂ ਦੇ ਲਾਗੇ ਨਾ ਲੱਗੀਏ ਤੇ ਉਹਨਾਂ ਦਾ ਕੌਣ ਆਸਰਾ ਹੈ?
ਓਏ ਉਹ ਤਾਂ ਗੱਲ ਭੈਣ ਜੀ ਤੁਹਾਡੀ ਠੀਕ ਆ, ਪਰ ਹੁਣ ਕੋਈ ਵੀ ਕੰਮ ਆ ਟਾਈਮ ਟਾਈਮ ਨਾਲ ਚੰਗਾ ਲੱਗਦਾ। ਲੋਕੀ ਮੈਨੂੰ ਕਹਿੰਦੇ ਵੀ ਜੇ ਤੇਰਾ ਭਰਾ ਭਰਜਾਈ ਇਦਾਂ ਹੋ ਗਏ ਆ ਤੇ ਤੈਨੂੰ ਨਹੀਂ ਲੱਭਦਾ ਵੀ ਕੁੜੀ ਜਵਾਨ ਹੋਈ ਆ ਤੇ ਵਿਆਹੁਣੀ ਆ। ਤੇ ਮੈਂ ਉਹਨਾਂ ਨੂੰ ਕੀ ਜਵਾਬ ਦੇਵਾਂ ਦੱਸੋ?
ਚੱਲ ਭਰਾ, ਮੈਂ ਤੇਰੀ ਮੰਨਦੀ ਹਾਂ ਗੱਲ ਵੀ ਲੋਕੀ ਕਹਿੰਦੇ ਹੁੰਦੇ ਆ, ਪਰ ਇਹਨਾਂ ਗੱਲਾਂ ਦਾ ਗੁੱਸਾ ਕਰਕੇ ਅਸੀਂ ਆਪਣੀ ਕੁੜੀ ਦਾ ਫਿਊਚਰ ਥੋੜ੍ਹੀ ਖਰਾਬ ਕਰ ਲੈਣਾ।
ਉਹ ਚਲੋ ਗੱਲ ਇਦਾਂ ਵਾ ਵੀ ਅਜੇ ਕਿਹੜਾ ਅਸੀਂ ਕੋਈ ਗੱਲਬਾਤ ਕੀਤੀ ਆ, ਉਹਨਾਂ ਨੂੰ ਜਵਾਬ ਦੇ ਦਿੰਦੇ ਆ ਵੀ ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਸਲਾਹ ਕਰਕੇ ਦੱਸ ਦਾਂਗੇ।
ਵੇਖ ਸੁਖਜਿੰਦਰ, ਨਾਲੇ ਨਾ ਮੈਨੂੰ ਪਤਾ ਲੱਗਾ ਆ ਵੀ ਤੁਸੀਂ ਨਾ ਉਹਨਾਂ ਨੂੰ ਵਿਆਜ ਤੇ ਪੈਸੇ ਲੈ ਕੇ ਦੇਣ ਡਏ ਸੀ, ਤੇ ਉਹ ਤੇ ਨਿਆਣੇ ਆ, ਤੇ ਕਿੱਥੇ ਲਾਉਣਗੇ ਇੰਨਾ ਵਿਆਜ?
ਗੱਲ ਵਾ ਭੈਣ ਜੀ ਇਦਾਂ, ਜੇ ਤੁਸੀਂ ਕਹਿੰਦੇ ਜੇ ਨਾ ਤੇ ਅਸੀਂ ਇੱਥੇ ਕੰਮ ਬ- ਠੱਪ ਕਰ ਦਿੰਦੇ ਹਾਂ ਸਾਰਾ ਹੀ। ਵੀ ਰਿਸ਼ਤਾ ਵੀ ਤੁਸੀਂ ਕਰਾਓਗੇ, ਬਾਕੀ ਪੈਸਾ ਧੇਲਾ ਜੋ ਕੰਮ ਕਰਨਾ ਵਾ ਉਹਨਾਂ ਨੂੰ ਲੈਣ ਦੇਣ ਉਹ ਹੁਣ ਤੁਸੀਂ ਆਪਣੇ ਹੱਥੀਂ ਕਰੋਗੇ, ਅਸੀਂ ਨਹੀਂ ਜੇ ਫਿਰ ਕੇ ਗੱਲ ਚੁਣਾ।
ਉਹ ਨਹੀਂ ਭਰਾ, ਤੂੰ ਮੇਰੀ ਗੱਲ ਨਹੀਂ ਸਮਝਣ ਡਿਆ। ਮੈਂ ਇਹ ਗੱਲ ਥੋੜ੍ਹੀ ਕਹਿਣ ਡਈ ਆ ਵੀ ਸਭ ਕੁਝ ਅਸੀਂ ਕਰਾਂਗੇ। ਅਸੀਂ ਭੈਣ ਭਰਾ ਆ, ਰਲ ਕੇ ਸਲਾਹ ਕਰਕੇ ਤੇ ਫਿਰ ਉਹਨਾਂ ਦੇ ਨਿਆਣਿਆਂ ਬਾਰੇ ਸੋਚਾਂਗੇ ਕੁਝ।
ਹੁਣ ਤੁਸੀਂ ਜੇ ਆਹ ਗੱਲ ਕਹਿ ਤੀ ਤੇ ਮੈਂ ਜਿਹਦੇ ਕੋਲ ਪੈਸੇ ਲੈ ਕੇ ਦੇਣੇ ਉਹਨੂੰ ਕੀ ਜਵਾਬ ਦਊਂਗਾ ਮੈਂ ਦੱਸੋ?
ਚੱਲ ਮੈਂ ਤਾਂ ਹੁਣ ਇਹੋ ਸੋਚਦੀ ਆ ਵੀ ਜੇ ਉਹ ਵੱਡੇ ਦੋਵੇਂ ਜੀ ਆਪ ਹੁੰਦੇ ਤੇ ਸਾਨੂੰ ਵੀ ਇਹ ਟੈਨਸ਼ਨ ਨਾ ਹੁੰਦੀ। ਹੁਣ ਸਾਡੇ ਤੋਂ ਬਿਨਾਂ ਉਹਨਾਂ ਦਾ ਧਿਆਨ ਰੱਖਣ ਵਾਲਾ ਕੌਣ ਆ ਹੋਰ?
ਇਹ ਆਹੋ, ਇਹ ਤਾਂ ਤੁਹਾਡੀ ਗੱਲ ਠੀਕ ਵਾ। ਚਲੋ ਗੱਲ ਫਿਰ ਹੁਣ ਇੱਦਾਂ ਮੁੱਕਦੀ ਆ ਵੀ ਤੁਸੀਂ, ਮੈਂ ਉਹਨਾਂ ਨੂੰ ਜਵਾਬ ਦੇ ਦਿੰਦਾ ਵਾ ਵੀ ਠੀਕ ਆ ਕਿ ਨਹੀਂ, ਵੀ ਉਹਨਾਂ ਦਾ ਕਿਤੇ ਸਰ ਗਿਆ ਵਾ, ਭੈਣ ਜੀ ਹੁਣੀ ਆਏ ਸੀ ਤੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਅਸੀਂ ਸਾਰ ਦਿੰਦੇ ਆ। ਹੁਣ ਮੈਂ ਇਹੋ ਗੱਲ ਕਹਿਣੀ, ਕਿਉਂ ਭਾਜੀ?
ਚੱਲ ਅਸੀਂ ਨਾ ਅਸੀਂ ਦੋਵੇਂ ਭੈਣ ਭਰਾ ਨਾ ਰਲ ਮਿਲ ਕੇ ਕੁਝ ਕਰ ਲੈਨੇ ਹੱਲ, ਠੀਕ ਹੈ?
ਚਲੋ ਜਿੱਦਾਂ ਤੁਸੀਂ ਕਹਿੰਦੇ ਅਸੀਂ ਤੇ ਤੁਹਾਡੇ ਨਾਲ ਹੀ ਆ।
ਵੇਖੋ ਭੈਣ ਜੀ, ਅਸੀਂ ਤੇ ਇਹ ਚਾਹੁੰਦੇ ਹਾਂ ਵੀ ਬੱਚਿਆਂ ਦਾ ਘਰ ਬਣ ਜੇ। ਬਾਕੀ ਅਸੀਂ ਤੁਹਾਡੀ ਹਰ ਇੱਕ ਗੱਲ ਨਾਲ ਸਹਿਮਤ ਹਾਂ। ਜਿੱਦਾਂ ਵੀ ਤੁਸੀਂ ਕਰੋਗੇ ਨਾ, ਅਸੀਂ ਤੁਹਾਡੇ ਨਾਲ ਖਲੋਤੇ ਹਾਂ। ਕੋਈ ਗੁੱਸਾ ਕਰਨ ਵਾਲੀ ਗੱਲ ਨਹੀਂ ਗੀ ਇਹਦੇ ਵਿੱਚ ਹੈਗੀ।
ਵੇਖ ਰਮਨ, ਮੈਂ ਤਾਂ ਇਹ ਗੱਲ ਕਹਿਨੀ ਆ ਵੀ ਅਸੀਂ ਨਾ ਰਲ ਮਿਲ ਕੇ ਦੋਵੇਂ ਸਾਥ ਦੇਈਏ ਉਹਨਾਂ ਦਾ, ਤੇ ਤੁਹਾਨੂੰ ਵੀ ਇਸ ਗੱਲ ਦੇ ਨਾਲ ਨਾ ਸਹਿਮਤੀ ਹੋਣਾ ਚਾਹੀਦਾ ਹੈ। ਮਾੜੀ ਗੱਲ ਤਾਂ ਮੈਂ ਵੀ ਨਹੀਂ ਕਹਿਣ ਡਈ ਕੋਈ।
ਨਹੀਂ ਨਹੀਂ ਭੈਣ ਜੀ, ਤੁਹਾਡੀ ਗੱਲ ਨਾਲ ਹੀ ਸਹਿਮਤ ਹਾਂ। ਕੋਈ ਗੱਲ ਨਹੀਂ, ਤੁਸੀਂ ਲੱਗੋ ਅੱਗੇ, ਜਿੱਥੇ ਲੋੜ ਵਾ ਸਾਡੀ ਸਾਨੂੰ ਦੱਸੋ, ਅਸੀਂ ਤੁਹਾਡਾ ਸਾਥ ਦੇਵਾਂਗੇ।
ਨਿਆਣਿਆਂ ਨੂੰ ਨਾ ਪਹਿਲਾਂ ਕਿਸੇ ਆਰੇ ਲਾ ਲਈਏ ਤੇ ਮੁੜ ਕੇ ਸੋਚਾਂਗੇ ਬਾਕੀ ਕੰਮ, ਘਰ ਬਣਾਉਣ ਬਾਰੇ ਵੀ ਤੇ ਫਿਰ ਕੁੜੀ ਦੇ ਵਿਆਹ ਬਾਰੇ ਵੀ।
ਚਲੋ ਠੀਕ ਆ, ਜਿੱਦਾਂ ਵੀ ਤੁਸੀਂ ਕਰੋਗੇ ਠੀਕ ਹੀ ਕਰੋਗੇ, ਸਿਆਣੇ ਜੇ ਤੁਸੀਂ।
ਭਾਜੀ, ਬਾਕੀ ਰਿਸ਼ਤੇ ਵਾਲੀ ਜਿਹੜੀ ਗੱਲ ਆ ਨਾ, ਤੁਸੀਂ ਵੀ ਤੱਕ 'ਚ ਰੱਖੋ ਕਿ ਕੋਈ ਮੁੰਡਾ ਹੋਵੇ ਨੌਕਰੀ ਵਾਲਾ, ਠੀਕ ਹੈ ਨਾ?
ਹਾਂਜੀ। ਠੀਕ ਆ।
ਤੇ ਅਸੀਂ ਵੀ ਖਿਆਲ ਰੱਖਾਂਗੇ ਤੇ ਵੇਖਦੇ ਹਾਂ ਕੋਈ ਘਰ ਬਾਰ ਚੰਗਾ ਹੋਵੇ ਨਾ ਤੇ ਰਿਸ਼ਤਾ ਕਰ ਲਾਂਗੇ, ਠੀਕ ਹੈ ਨਾ?
ਚਲੋ ਭਾਜੀ, ਇਦਾਂ ਹੀ ਕਰ ਲੈਂਦੇ ਆ।
ਹਾਂ, ਕੁੜੀ ਦਾ ਵਾ ਕੰਮ, ਪਤਾ ਕੀ ਆ, ਉਹ ਹੁਣ ਜੇ ਨੌਕਰੀ ਵਾਲਾ ਹੋਊਗਾ ਤੇ ਚਲੋ ਇਹ ਵੀ ਸੌਖੀ ਰਹੂਗੀ ਅੱਗੇ, ਠੀਕ ਆ।
ਹਾਂਜੀ ਹਾਂਜੀ, ਇਹ ਤਾਂ ਹੈ ਹੀ ਆ।
ਬਾਕੀ ਕੋਈ ਗੱਲ ਨਹੀਂ, ਤੁਹਾਡੀ ਸਹਿਮਤੀ ਆ।
ਨਾਲੇ ਪੜ੍ਹੀ ਲਿਖੀ ਆ। ਹਾਂਜੀ ਹਾਂਜੀ, ਨਹੀਂ ਅਸੀਂ ਵੀ ਜੋ ਤੁਸੀਂ ਕਹਿੰਦੇ ਅਸੀਂ ਤਾਂ ਤੁਹਾਡੀ ਮੰਨਣੀ ਆ, ਤੁਸੀਂ ਸਾਡੇ ਤੋਂ ਵੱਡੇ ਜੇ।
ਹੂੰ। ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਹਾਡੇ ਨਾਲ ਹੀ ਸਹਿਮਤ ਹਾਂ।
ਹਾਂ,
ਚਲੋ ਠੀਕ ਆ ਭਾਜੀ, ਅਸੀਂ ਵੀ ਚੱਲਦੇ ਹਾਂ, ਨਾਲੇ ਜਾਂਦੇ ਨਾ ਲਵਲੀ ਨੂੰ ਦੋ ਮਿੰਟ ਦੱਸ ਜਾਣਾ ਉਹਨੂੰ ਮੈਂ, ਠੀਕ ਆ।
ਮੈਂ ਤਾਂ ਕਹਿੰਦਾ ਤੁਸੀਂ ਪ੍ਰਸ਼ਾਦਾ ਛਕ ਜਾਂਦੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਹੁਣ ਜਾਣਾ ਅਸੀਂ ਕੰਮ ਥੋੜ੍ਹਾ।
ਭੈਣ ਜੀ, ਤੁਸੀਂ ਰਾਤ ਰਹੋ ਹਾਂ, ਸਵੇਰੇ ਚੱਲ ਜਿਓ।
ਕੋਈ ਗੱਲ ਨਹੀਂ, ਫਿਰ ਆਵਾਂਗੇ ਰਮਨ।
ਕੋਈ ਗੱਲ ਨਹੀਂ, ਫੇਰ ਆ ਜਾਂਗੇ।
ਹੁਣ ਨਾ ਥੋੜਾ ਜਿਹਾ ਕੰਮ ਹੈ, ਇਹਨਾਂ ਨੂੰ ਸ਼ਹਿਰ ਜਾਣਾ ਉਹਨਾਂ ਨੇ।
ਅੱਛਾ ਅੱਛਾ,
ਹਾਂਜੀ, ਮੈਂ ਇਰਾਦਾ ਆਇਆ ਵੀ ਇਹਨਾਂ ਨੂੰ ਮਿਲ ਜਾਈਏ ਜੋਤ ਨਾਲ ਨੂੰ ਇੱਧਰੋਂ।
ਚਲੋ ਫਿਰ ਛੇਤੀ ਫੇਰਾ ਮਾਰਿਓ।
ਹਾਂ, ਠੀਕ ਹੈ।
ਮੈਂ ਕਿਹਾ ਵੇਖ ਲਾ, ਪਤਾ ਸਾਰਾ ਹੀ ਆ, ਤੇ ਇਹ ਕਿਤੇ ਦੱਸਿਆ ਨਹੀਂ ਆ ਵੀ ਅਸੀਂ ਇਦਾਂ ਕਰਨ ਡਏ ਆ, ਪੈਸਿਆਂ ਵੱਲੋਂ ਵੀ ਕੋਈ ਗੱਲ ਹੀ ਨਹੀਂ ਕੀਤੀ ਹੈ ਨਾ, ਨਾ ਹੀ ਨਹੀਂ ਲਿਆ। ਤੇ ਵੇਖ ਕਿੱਦਾਂ ਨਿਆਣਿਆਂ ਦੇ ਨਾਲ ਕਰਨ ਡਏ ਸਾਰਾ ਕੁਝ, ਵੀ ਜਿੱਦਾਂ ਇਹਨਾਂ ਨੂੰ ਪਤਾ ਹੀ ਨਹੀਂ, ਅਣਜਾਣ ਹੀ ਬਣੇ ਆ।
ਮੇਰੀ ਗੱਲ ਸੁਣੋ, ਅਸੀਂ ਨਿਆਣੇ ਆ, ਸਾਨੂੰ ਸਾਰੀ ਸਮਝ ਆ, ਪਤਾ ਤਾਂ ਸਾਨੂੰ ਲੱਗ ਹੀ ਗਿਆ। ਪਰ ਕੋਈ ਗੱਲ ਨਹੀਂ, ਇੱਕ ਦਿਨ ਇਹੋ ਜਿਹਾ ਆਊਗਾ ਕਿ ਆਪਣੇ ਆਪ ਮੂੰਹ ਆਪ ਬੋਲ ਕੇ ਦੱਸਣਗੇ ਵੀ ਅਸੀਂ ਕੀ ਕੀਤਾ ਸੀ ਇਹਨਾਂ ਦੇ ਨਾਲ।
ਚੱਲ ਕੋਈ ਗੱਲ ਨਹੀਂ।
ਵੇਖੇ ਜੇ ਇਹਨਾਂ ਦੇ ਕੰਮ, ਵੇਖ ਲਓ, ਸਾਨੂੰ ਨਾ ਝੂਠ ਕਹਿਣ ਡਏ ਆ ਵੀ ਐਵੇਂ ਪੈਸੇ ਦੇਣ ਡਏ ਆ। ਮੈਂ ਤੁਹਾਨੂੰ ਕਿਹਾ ਸੀ ਨਾ ਵੀ ਇਹਨਾਂ ਤੱਕ ਗੱਲ ਚੱਲ ਗਈ ਨਾ, ਇਹਨਾਂ ਖਲਾਰਾ ਪਾਉਣਾ ਹੀ ਪਾਉਣਾ ਵਾ।
ਰਮਨ, ਲਵਲੀ ਨੇ ਇਹਨਾਂ ਨੂੰ ਫੋਨ ਕਰਕੇ ਸੱਦਿਆ ਵਾ ਵੀ ਕੁੜੀ ਦਾ ਰਿਸ਼ਤਾ ਹੋਣ ਡਿਆ ਵਾ, ਕਰੀਏ ਭੂਆ ਕਿ ਨਾ ਕਰੀਏ।
ਲਵਲੀ ਨੇ ਕੀ ਸੱਦਣਾ ਵਾ? ਮੈਨੂੰ ਤੇ ਜੋਤ ਨੇ ਮੂੰਹ ਤੇ ਕਹਿਤਾ ਸੀ ਵੀ ਕੋਈ ਗੱਲ ਨਹੀਂ, ਮੈਂ ਭੂਆ ਜੀ ਹੁਣਾਂ ਨੂੰ ਫੋਨ ਕਰਦੀ ਆ, ਨਾਲੇ ਨਾਨਕੇ ਫੋਨ ਕਰਦੀ ਆ। ਉਹ ਨਾਨਕਿਆਂ ਤੋਂ ਉਹਨਾਂ ਤੋਂ ਕੋਈ ਆਉਂਦਾ ਨਹੀਂਗਾ ਵੀ ਸਾਡਾ ਦੋਹਤਾ ਦੋਹਤੀ ਆ, ਜਾ ਕੇ ਸਾਰ ਲਈਏ ਵੀ ਠੀਕ ਠਾਕ ਆ, ਕਿਸੇ ਚੀਜ਼ ਦੀ ਲੋੜ ਤੇ ਨਹੀਂਗੀ। ਇਹਨਾਂ ਕੰਮਾਂ ਨੂੰ ਨਾਨਕੇ ਗਾੜੀ ਹੋ ਜਾਂਦੇ ਆ, ਉਦਾਂ ਸਾਨੂੰ ਆਂਦੇ ਆ ਵੀ ਤੁਸੀਂ ਇਹਨਾਂ ਦਾ ਸਾਥ ਦਿਓ।
ਉਹ ਰਮਨ, ਨਾਨਕੇ ਨੂਨਕਿਆਂ ਨੂੰ ਨਹੀਂ ਇਹਨਾਂ ਨੇ ਫੋਨ ਕੀਤਾ, ਇਹਨਾਂ ਨੂੰ ਸਿਰਫ ਭੂਆ ਨੂੰ ਹੀ ਫੋਨ ਕੀਤਾ ਵਾ। ਉਹ ਤਾਂ ਹੀ ਸਵੇਰੇ ਸੁੱਤੇ ਆ ਗਏ ਆ, ਉਹਨਾਂ ਤੇ ਚਾਹ ਨਹੀਂ ਪੀਤੀ।
ਮੈਨੂੰ ਪਤਾ ਸੀ ਵੀ ਜਦੋਂ ਆ ਗਏ ਨਾ ਉਹਨਾਂ ਨੇ ਇਹ ਗੱਲ ਕਰਨੀ ਕਰਨੀ ਆ। ਵੇਖ ਲਓ, ਸਾਨੂੰ ਝੂਠਿਆਂ ਕਰ ਗਏ ਆ ਨਾ, ਪੈਸੇ ਲੈ ਕੇ ਦੇਣ ਦੇ ਜੇ ਬੱਚਿਆਂ ਨੇ ਕਿੱਦਾਂ ਲਾਉਣੇ ਆ, ਆਪਾਂ ਰਲ ਮਿਲ ਕੇ ਕਰਦੇ ਆ। ਰਲ ਮਿਲ ਕੇ ਤੇ ਆਪਣੇ ਘਰਾਂ ਦੇ ਝੱਟ ਨਹੀਂ ਲੰਘਣ ਡੇ, ਬਗਾਨਿਆਂ ਨੂੰ ਪੈਸੇ ਇਹਨੇ ਦਿੱਤੇ ਜਾਂਦੇ ਆ, ਉੱਤੋਂ ਇੰਨਾ ਮਹਿੰਗਾਈ ਦਾ ਸਮਾਂ ਵਾ।
ਜੇ ਭੂਆ ਤੇ ਫੁੱਫੜ ਆਏ ਸੀ ਤੇ ਜੇ ਭੂਆ ਇੰਨੀਆਂ ਅਕਲਾਂ ਦੇਣ ਡਈ ਸੀ ਤੇ ਦਿੰਦੀ ਦੋ ਚਾਰ ਲੱਖ ਰੁਪਈਆ, ਆ ਲਓ ਤੇ ਘਰ ਬਾਹਰ ਬਣਾਓ।
ਉਹ ਪੈਸੇ ਕਿੰਨੇ ਦੇਣੇ ਸੀ? ਸਾਰੇ ਸਲਾਮਾਂ ਹੀ ਦੇਣ ਵਾਲੇ ਆ।
ਜਦੋਂ ਦੇ ਇਦਾਂ ਹੋਏ ਆ ਦੋਵੇਂ ਜਾਣੇ, ਕਦੇ ਆਏ ਆ ਭੂਆ ਫੁੱਫੜ ਵੀ ਪੁੱਤ ਕਿਸੇ ਚੀਜ਼ ਦੀ ਲੋੜ ਵਾ ਤਾਂ ਸਾਨੂੰ ਦੱਸੋ? ਆ ਰਿਸ਼ਤੇ ਦੀ ਗੱਲ ਚੱਲੀ ਆ ਤੇ ਉਹਨਾਂ ਭੈਣ ਭਰਾਵਾਂ ਨੇ ਇਹਨਾਂ ਨੂੰ ਫੋਨ ਕਰਤਾ ਵਾ, ਭੱਜੇ ਆ ਗਏ ਆ। ਹੁਣ ਨਾ ਤੁਸੀਂ ਕਿਸੇ ਗੱਲ ਵਿੱਚ ਨਹੀਂ ਆਉਣਾ, ਚੁੱਪ ਕੀਤੇ ਰਹੋ। ਚੱਲ ਕੋਈ ਗੱਲ ਨਹੀਂ, ਕਹਿਣ ਡਏ ਆ ਨਾ ਵੀ ਅਸੀਂ ਵੇਖਾਂਗੇ। ਤੇਲ ਵੇਖੋ, ਤੇਲ ਦੀ ਧਾਰ ਵੇਖੋ ਵੀ ਦੋਵੇਂ ਜਣੇ ਕੀ ਕਰਦੇ ਆ। ਆਪੇ ਕੋਈ ਮੁੰਡਾ ਵੇਖ ਕੇ ਤੁਹਾਨੂੰ ਦੱਸਣਗੇ ਹੀ ਨਾ ਵੀ ਮੁੰਡਾ ਅਸੀਂ ਵੇਖਿਆ ਵਾ ਜਾਂ ਸਾਡੇ ਪਸੰਦ ਵਾ, ਤੇ ਘਰ ਦੀ ਵੀ ਗੱਲ ਤੋਰਨਗੇ ਵੀ ਉਹਨਾਂ ਨੂੰ ਘਰ ਕੁੱਲਾ ਬਣਾ ਕੇ ਦਈਏ। ਹੋਰ ਟਠਵਾੜ ਪਈ ਆ ਤੇ ਇਦਾਂ ਹੀ ਬੈਠੇ ਰਹਿਣਾ ਉਹਨਾਂ ਦੋਵਾਂ ਭੈਣ ਭਰਾਵਾਂ ਨੇ ਭਲਾ?
ਮੇਰੀ ਗੱਲ ਸੁਣਾ, ਭੈਣ ਦੀ ਗੱਲ ਸੁਣੀ ਨਹੀਂ ਤੂੰ? ਕੋਹ ਪੈਸੇ ਤੁਸੀਂ ਪਾਓ, ਕੋਹ ਅਸੀਂ ਪਾਉਂਦੇ ਆ ਤੇ ਉਹਨਾਂ ਨੂੰ ਘਰ ਬਾਹਰ ਬਣਾ ਦਿੰਦੇ ਆ ਤੇ ਨੌਕਰੀ ਵਾਲਾ ਮੁੰਡਾ ਲੱਭਣ ਡਏ ਆ।
ਜੇ ਨੌਕਰੀ ਵਾਲਾ ਮੁੰਡਾ ਲੱਭਣਗੇ, ਉਹਨਾਂ ਨੇ ਗਾੜੀ ਕੁਛ ਨਹੀਂ ਵੇਖਣਾ, ਘਰ ਬਾਹਰ ਤੇ ਉਹਨਾਂ ਵੇਖਣਾ ਹੀ ਆ ਨਾ ਵੀ ਸਾਡੇ ਮੁੰਡੇ ਦੇ ਨਾਲ ਦੋ ਚਾਰ ਜਾਣੇ ਚੱਲ ਗਏ ਤੇ ਕਿੱਥੇ ਬਹਿਣਾ ਵਾ। ਇਹ ਤੇ ਆਪਣੀਆਂ ਗੱਲਾਂ ਮਾਰੀ ਜਾਣ ਡਏ ਆ। ਮੈਂ ਤੁਹਾਨੂੰ ਇਹੋ ਸਲਾਹ ਦਊਂਗੀ ਵੀ ਹੁਣ ਤੁਸੀਂ ਕਿਸੇ ਗੱਲ ਦੇ ਵਿੱਚ ਨਾ ਆਓ, ਵੇਖੋ ਭਲਾ ਕੀ ਕਰਦੇ ਆ।
ਕਰਨਾ ਰਮਨ ਕੁਛ ਵੀ ਨਹੀਂ ਆ, ਨਾ ਇਹਨਾਂ ਦਾ ਘਰ ਬਣ ਦੇਣਾ ਤੇ ਨਾ ਹੀ ਰਿਸ਼ਤਾ ਹੋਣ ਦੇਣਾ।
ਇਹ ਸਾਨੂੰ ਹੀ ਡਏ ਆ ਵੀ ਆਪ ਪਾ ਕੇ ਪੈਸੇ ਤੇ ਇਹਨਾਂ ਦਾ ਘਰ ਬਣਾ ਦਈਏ। ਨਾ ਇਹਨਾਂ ਦਾ ਘਰ ਬਣਾ ਦਈਏ, ਆਪਣੇ ਪੁੱਤ ਦਾ ਅਸੀਂ ਕੁਝ ਨਹੀਂ ਸੋਚਣਾ? ਉਹਦੀ ਜਾਇਦਾਦ ਨਾ ਬਣਾਈਏ, ਇਹਦਾ ਬਣਾ ਦਈਏ। ਕਿੱਦਾਂ ਦੀਆਂ ਗੱਲਾਂ ਕਰਨ ਡਏ ਆ। ਮੈਨੂੰ ਤਾਂ ਲੱਗਦਾ ਤੁਹਾਡੀ ਭੈਣ ਵੀ ਇਦਾਂ ਦੀ ਆ। ਚੱਲ ਜਾਂ ਤੇ ਪੈਸੇ ਲੈ ਕੇ ਆਉਂਦੀ ਵੀ ਵੀਰ ਆ ਲੈ ਪੰਜ ਲੱਖ ਰੁਪਈਆ, ਕੁਛ ਤੂੰ ਕੋਲੋਂ ਪਾ ਤੇ ਬਣਾ ਉਹਨਾਂ ਦੇ ਮਕਾਨ। ਗੱਲਾਂ ਨਾਲ ਹੀ ਸਾਰ ਗਏ ਆ ਬਸ।
ਦੇਣਾ ਦੂਣਾ ਭੈਣ ਨੇ ਕਿੱਥੋਂ ਇਹ ਇਹਦਾ ਤੇ ਲੀੜਾ ਕੱਪੜਾ ਆਪਣਾ ਹੀ ਨਹੀਂ ਮਾਣ ਦਵਾ ਤੂੰ ਟੌ ਟਪਾ ਉਹਨਾਂ ਦਾ।
ਚੱਲ ਕੋਈ ਨਹੀਂ, ਉਹਨਾਂ ਦੇ ਬੱਚੇ ਆ ਬਾਹਰ, ਤੇ ਜੇ ਪੈਸੇ ਦੇ ਵੀ ਦੇਣਗੇ ਨਾ, ਆਖਰ ਨਹੀਂ ਆ ਚੱਲੀ। ਅਸੀਂ ਲੀੜਾ ਕੱਪੜਾ ਬਣਾ ਕੇ ਦੇਣਾ ਹੋਵੇ ਨਾ, ਮਾੜੇ ਨੂੰ ਤਾਂ ਹੱਥ ਨਹੀਂ ਪਾਉਂਦੀ, ਤਾਂ ਦੀਆਂ ਗੱਲਾਂ ਕਰਦੀ ਆ।
ਇੱਥੇ ਆਣ ਕੇ ਅਗਲਾ ਦੇਣ ਡਈ ਉਹ।
ਕੰਮ ਤੇ ਇੱਕੋ ਹੁੰਦਾ ਵਾ, ਜਾਂ ਲੀੜਾ ਕੱਪੜਾ ਪਾ ਲਓ ਤੇ ਜਾਂ ਘਰ ਬਾਰ ਬਣਾ ਲਓ। ਸਿਰਫ ਇਹ ਨਾ ਸਾਡੇ ਸਿਰ ਤੇ ਹੀ ਆਏ ਆ ਵੀ ਤੁਸੀਂ ਉਹਨਾਂ ਦਾ ਖਰਚਾ ਚੁੱਕੋ ਸਾਰਾ, ਸਾਡੇ ਕੋਲ ਨੀਗਾ ਖਰਚਾ ਚੁੱਕਿਆ ਜਾਣਾ। ਤੁਸੀਂ ਹੁਣ ਚੁੱਪ ਕਰਕੇ ਬਹਿ ਜਾਓ, ਕੋਈ ਗੱਲ ਨਹੀਂ, ਇਹ ਦੋਵੇਂ ਜਾਣੇ ਸਿਆਣੇ ਆ, ਜਿੱਦਾਂ ਵੀ ਕਹਿਣਗੇ ਨਾ ਅਸੀਂ ਇਹਨਾਂ ਦੇ ਮਗਰ ਲੱਗ ਜਾਂਗੇ।
ਗੱਲ ਪਤਾ ਕੀ ਆ, ਜੇ ਹੁਣ ਕਿਤੇ ਫ- ਆਇਆ ਨਾ ਮੇਰੇ ਨਾਲ ਲਵਲੀ ਤੇ ਮੈਂ ਕਹਣਾ ਵੀ ਭਰਾ ਤੂੰ ਭੂਆ ਫੁੱਫੜ ਨੂੰ ਫੋਨ ਕਰ ਪਹਿਲਾਂ,
ਹਾਂ, ਉਹਨਾਂ ਨੂੰ ਸੱਦ ਤੇ ਉਹਨਾਂ ਦੀ ਸਲਾਹ ਲੈ।
ਉਹਨਾਂ ਦੀ ਸਲਾਹ ਲੈ, ਜਿੱਦਾਂ ਉਹ ਕਹਿਣਗੇ ਉਦਾਂ ਹੀ ਕਰ ਲਾਂਗੇ।
ਚੱਲ ਆ ਤੇ ਸਿਰ ਖਾ ਗਏ ਆ, ਮੈਂ ਘੁੱਟ ਚਾਹ ਤੇ ਬਣਾ ਕੇ ਲਿਆਵਾਂ, ਚਾਹ ਪੀਏ ਪਹਿਲਾਂ।
ਗੱਲ ਤੇ ਰਮਨ ਦੀ ਵੀ ਠੀਕ ਵਾ, ਹੁਣ ਇਹਨਾਂ ਨੂੰ ਗਾੜੀ ਲਾ ਦੇਣਾ ਵਾ, ਅਸੀਂ ਹੁਣ ਕੋਈ ਗੱਲ ਨਹੀਂ ਕਰਿਆ ਕਰਨੀ। ਜੇ ਲਵਲੀ ਆਇਆ ਜਾਂ ਜੋਤ ਆਈ ਨਾ ਵੀ ਪੁੱਤ ਤੁਸੀਂ ਉਹਨਾਂ ਨੂੰ ਕਰੋ ਫੋਨ, ਜਿੱਦਾਂ ਵੀ ਤੁਹਾਡਾ ਹੱਲ ਕਰਦੇ ਆ ਉਹਨਾਂ ਨੂੰ ਗਾੜੀ ਲਾ ਕੇ ਘਰਾਂ ਨੂੰ।
ਵੇਖ ਲਾ ਭਰਾ ਤੇਰੇ ਦੇ ਕੰਮ, ਉਹ ਗੱਲ ਤੇ ਤੇ ਆਏ ਨਹੀਂ ਉਹ। ਵੇਖ ਲਾ ਉਹਦੇ ਕੋਲ ਲੈ ਕੇ ਵਿਆਜ ਤੇ ਦੋ ਪਰਸੈਂਟ ਨਾਲ ਤੇ ਆਪ ਮੁੰਡੇ ਕੋਲ ਵਿਆਜ ਖਾਣਾ ਸੀ, ਕਿੱਡੀ ਕੀ ਚੰਗੀ ਗੱਲ ਸੀ।
ਮੇਰੀ ਸੁਣੋ ਗੱਲ, ਇਹਨਾਂ ਦਾ ਖਿਆਲ ਪਤਾ ਕੀ ਇਹ ਹੀ ਵੀ ਇਹਨਾਂ ਨੂੰ ਕੋਈ ਪਤਾ ਹੀ ਨਹੀਂਗਾ।
ਹੂੰ ਹੁਣ ਜੇ ਅਸੀਂ ਗੱਲ ਖੋਲ ਕੇ ਦੱਸ ਦਿੰਨੇ ਆ ਤੇ ਲੜਾਈ ਪੈ ਜਾਣੀ ਸੀ ਨਾ ਘਰੇ, ਲਵਲੀ ਨੇ ਵੀ ਇਹਨਾਂ ਦੇ ਦੁਆਲੇ ਹੋ ਜਾਣਾ ਸੀ ਮੁੜ ਕੇ।
ਤੇ ਹੂੰ ਹੂੰ ਹੂੰ। ਨਹੀਂ, ਤੁਸੀਂ ਨਾ ਸਿਆਣਪ ਕੀਤੀ, ਚੰਗਾ ਕੀਤਾ ਗੱਲ ਨੂੰ ਕਵਰ ਕਰ ਲਿਆ ਤਰੀਕੇ ਦੇ ਨਾਲ।
ਹੂੰ
ਇਹ ਆ ਵੀ ਹੁਣ ਸਭ ਕੁਝ ਸਾਨੂੰ ਪਤਾ ਤਾਂ ਹੈਗਾ ਹੀ ਆ, ਪਰ ਰਹੀ ਗੱਲ ਜਿਹੜੀ ਹੈ ਨਾ ਭਰਾ ਮੇਰੇ, ਤੁਸੀਂ ਕਹਿੰਦੇ ਭਰਾ ਮੇਰਾ ਚੰਗਾ ਸੀ, ਉਹ ਇੰਨਾ ਮਾੜਾ ਨਹੀਂਗਾ। ਇਹ ਜਿੱਦਾਂ ਦੀ ਆਈ ਨਾ ਸਾਡੇ ਘਰ, ਉਦੋਂ ਦੇ ਇਹਨਾਂ ਨੇ ਸਾਰੇ ਵੱਖ-ਵੱਖ ਕਰਕੇ ਰੱਖੇ ਸੀ। ਜਿਹੜੇ ਵੱਡੇ ਸੀ ਨਾ ਦੋਵੇਂ ਜੀ, ਰੱਬ ਦੇ ਨਾਮ ਵਾਲੇ ਸੀ ਉਹਦੇ, ਪਰ ਇਹਨੇ ਨਹੀਂ ਟਿਕਣ ਦਿੱਤਾ, ਇਕੱਠਿਆਂ ਨੂੰ ਪਰਿਵਾਰ ਨੂੰ ਰਹਿਣ ਦਿੱਤਾ ਹੀ ਨਹੀਂ।
ਹੂੰ ਹੂੰ ਚੱਲ ਕੋਈ ਗੱਲ ਨਹੀਂ, ਜੇ ਉਹਨਾਂ ਦੀ ਮਦਦ ਕਰਨੀ ਵੀ ਪੈਂਦੀ ਆ ਨਾ, ਤੇ ਜੇ ਅੱਜ ਦੋ ਚਾਰ ਲੱਖ ਦਿੰਨੇ ਵੀ ਆ ਤੇ ਕੱਲ ਨੂੰ ਮੁੰਡਾ ਕਿਤੇ ਕੰਮ ਤੇ ਲੱਗਦਾ ਲਾ ਦੂਗਾ, ਆਪੇ ਦੇ ਦੂ ਵਾਪਸ। ਰਿਸ਼ਤੇਦਾਰੀ ਕਰੀ ਹੁੰਦੀ ਹੋਰ।
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇਹੋ ਹੀ ਕਹਿਣਾ ਸੀ ਵੀ ਤੁਸੀਂ ਨਾ ਉਹਨਾਂ ਬੱਚਿਆਂ ਦਾ ਸਾਥ ਦੇਣ ਲਈ ਮੇਰੇ ਨਾਲ ਤਿਆਰ ਜੇ? ਮੈਂ ਸਾਥ ਦੇਣਾ ਚਾਹੁੰਦੀ ਉਹਨਾਂ ਬੱਚਿਆਂ ਦਾ।
ਉਹ ਕੋਈ ਗੱਲ ਹੀ ਨਹੀਂ ਹੈ, ਮੈਂ ਕਦੋਂ ਕਹਿਣਾ ਵੀ ਕੋਈ ਗੱਲ ਨਹੀਂ ਹੈ, ਜਿੱਦਾਂ ਕਹੇਂਗੀ ਕਰ ਲਾਂਗੇ।
ਮੇਰੀ ਗੱਲ ਸੁਣੋ, ਐਡਾ ਨਾ ਨਿਆਣਾ ਤਾਂ ਚਲੋ ਉਹ ਵੀ ਨਹੀਂ ਗਾ, ਜੇ ਕਿਤੇ ਕੱਲ੍ਹ ਨੂੰ ਕਮਾਉਣ ਲੱਗ ਜਾਊਗਾ ਨਾ ਤਾਂ ਉਹਨੂੰ ਪਤਾ ਹੀ ਆ ਵੀ ਮੇਰਾ ਸਾਥ ਦਿੱਤਾ ਮੇਰੀ ਭੂਆ ਨੇ, ਵਾਪਸ ਜ਼ਰੂਰ ਕਰ ਦਊਗਾ।
ਹੂੰ ਹੂੰ ਕੋਈ ਗੱਲ ਨਹੀਂ, ਜਿੱਥੇ ਲੋੜ ਹੋਊਗੀ ਨਾ ਆਪਾਂ ਸਾਥ ਦਿੰਦੇ ਹਾਂ ਉਹਦਾ, ਕੋਈ ਫਿਰ ਕੀ ਆ।
ਹੂੰ ਤੇ ਜੇ ਨਹੀਂ ਵੀ ਕਰੂਗਾ ਤੇ ਕੋਈ ਗੱਲ ਨਹੀਂ, ਬੜਾ ਕੋਈ ਦਿੱਤਾ ਮਹਾਰਾਜ ਨੇ, ਹੈਂ, ਉਹੀ ਕਿਤੇ ਨਿਆਣਿਆਂ ਦੀ ਮਦਦ ਹੋ ਜਾਊਗੀ।
ਚੱਲ ਵੇਖਦੇ ਨਾਲੇ ਜੋਤ ਦੇ ਨਾ ਰਿਸ਼ਤੇ ਰੁਸ਼ਤੇ ਦਾ ਵੇਖੀਏ ਕਿਤੇ, ਠੀਕ ਆ, ਉਹਦੀ ਕਰੀਏ ਕੋਈ ਗੱਲ।
ਮੇਰੇ ਕੋਲ ਤਾਂ ਨਾ ਵੇਖਿਆ ਨੀ ਜਾਂਦਾ ਨਿਆਣਿਆਂ ਦਾ ਦੁੱਖ। ਇੱਕ ਉੱਧਰੋਂ ਚਲੋ ਇਹ ਵੀ ਕਮਰੇ ਬਣਾਉਣ ਵਾਲੇ ਸੀ, ਜੇ ਉਹ ਆਪ ਜਿੰਦੇ ਰਹਿੰਦੇ ਤੇ ਬਣ ਹੀ ਜਾਣੇ ਸੀ।
ਚੱਲ ਬਣ ਜਾਣਗੇ, ਅਜੇ ਰਹਿਣ ਹੀ ਡਏ ਆ, ਮਾੜੇ ਚੰਗੇ ਹੈਗੇ ਹੀ, ਕੋਈ ਗੱਲ ਨਹੀਂ ਗੀ, ਕਮਰੇ ਵੀ ਬਣ ਜਾਣਗੇ।
ਚਲੋ ਵੇਖਦੇ ਆ ਵੀ ਪਹਿਲੋਂ ਕਿਹੜਾ ਕੰਮ ਕਰਨਾ ਆ। ਮੇਰੇ ਮਨ 'ਚ ਤਾਂ ਇਹੋ ਹੀ ਖਿਆਲ ਆਉਂਦਾ ਆ ਵੀ ਲਵਲੀ ਨੂੰ ਨਾ ਕਿਸੇ ਆਰੇ ਲਾ ਦਈਏ ਪਹਿਲੋਂ, ਕੋਈ ਕੰਮ, ਹਾਂ ਕੋਈ ਕੰਮ ਕਾਰ ਕਰੇ।
ਹੂੰ ਚੱਲ ਕੋਈ ਕੰਮ ਕਰ ਵੇਖਦੇ ਆ ਉਹਦੇ ਵਾਸਤੇ।
ਤੇ ਤੁਸੀਂ ਮੈਨੂੰ ਦੱਸੋ ਵੀ ਤੁਹਾਡੇ ਕੋਈ ਹੈਗਾ ਤੱਕ 'ਚ ਕੋਈ ਰਿਸ਼ਤਾ, ਮਤਲਬ ਜਿੱਦਾਂ ਕੋਈ ਯਾਰ ਦੋਸਤ ਜਾਂ ਕੋਈ ਹੋਰ ਕਿਸੇ ਦਾ?
ਮੈਂ ਕਰਦਾ ਵਾਂ, ਮੈਂ ਕਰਦਾ ਗੱਲ ਭਾਜੀ ਹੁਣਾਂ ਨਾਲ, ਠੀਕ ਹੈ ਨਾ, ਵੇਖ ਲੈਂਦੇ ਹਾਂ।
ਹੂੰ ਠੀਕ ਠੀਕ, ਉਹ ਜ਼ਰੂਰ ਖਿਆਲ ਰੱਖਿਓ।
ਹੂੰ
ਮੈਂ ਚਾਹੁੰਦੀ ਹਾਂ ਵੀ ਜੋਤ ਵੀ ਨਾ ਕਿਸੇ ਚੰਗੇ ਘਰ ਹੀ ਵਿਆਹੀ ਜਾਵੇ। ਹੁਣ ਇੱਥੇ ਸਭ ਕੁਝ ਮੈਨੂੰ ਦਿੱਤਾ ਪਰਮਾਤਮਾ ਨੇ, ਤੇ ਉਹਦਾ ਵੀ ਘਰ ਬਾਰ ਚੰਗਾ ਹੀ ਹੋਵੇ ਤੇ ਮੁੰਡਾ ਕੋਈ ਨੌਕਰੀ ਵਾਲਾ ਹੋਵੇ, ਤੇ ਕਰਨ ਵਾਲੀ ਵੀ ਰਿਸ਼ਤੇ ਦੀ ਕੋਈ ਗੱਲ ਨਹੀਂ, ਕਰ ਵੀ ਦੇਵਾਂਗੇ, ਵਿਆਹ ਵੀ ਕਰ ਦਾਂਗੇ ਆਪੇ।
ਚੱਲ ਵਧੀਆ ਹੋ ਜਾਣਾ ਵਾ, ਉਹ ਫਿਕਰ ਨਾ ਕਰੋ,
ਜੇ ਸਾਥ ਦੇਣਗੇ ਤੇ ਚੰਗੀ ਗੱਲ ਹੀ ਹੈ, ਸੋਭਾ ਇਹਨਾਂ ਦੀ ਵੀ ਉਨੀ ਹੀ ਨਾਲ।
ਹੋ ਜਾਊਗਾ
ਆਖਣਾ ਤਾਏ ਤਾਈ ਨੇ ਕੀਤਾ, ਭੂਆ ਤੇ ਇਹਨਾਂ ਦੇ ਨਾਲ ਖਲੋਊਗੀ।
ਬਿਲਕੁਲ।
ਅੰਕਲ ਜੀ ਘਰੇ ਜੇ?
ਆ ਜਾ ਜੋਬਨ, ਆ ਜਾ।
ਸਤਿ ਸ਼੍ਰੀ ਅਕਾਲ ਅੰਕਲ ਜੀ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਹਾਂਜੀ ਵਧੀਆ। ਤੇ ਉਹ ਮੈਂ ਕਿਹਾ ਵੀ ਪਾਣੀ ਛੱਡਿਆ ਸੀ ਨਾ ਸਵੇਰੇ ਅਸੀਂ ਆਪਣੀ ਪੈਲੀ 'ਚ, ਤੇ ਸਾਡਾ ਤੇ ਭਰ ਗਿਆ ਵਾ, ਤੇ ਤੁਹਾਡੇ ਵੱਲ ਛੱਡਦਾ ਪਾਣੀ?
ਹਾਂਜੀ ਹਾਂ ਹਾਂ। ਨਹੀਂ ਕੋਈ ਗੱਲ ਨਹੀਂ, ਅੱਜ ਮੈਂ ਕਿਹਾ ਸੀ ਭਾਜੀ ਹੁਣਾਂ ਨੂੰ ਵੀ ਅੱਜ ਤੁਸੀਂ ਲਾ ਲਓ ਤੇ ਕੱਲ੍ਹ ਨੂੰ ਭਰ ਲਾਂਗੇ, ਅਸੀਂ ਜਾਣਾ ਸੀ ਕਿਤੇ।
ਅੱਛਾ ਠੀਕ ਆ। ਤੇ ਜੇ ਤੁਸੀਂ ਭਰਨਾ ਤਾਂ ਮੈਂ ਭਰ ਹੀ ਦਿੰਦਾ, ਤੁਸੀਂ ਹੋ ਆਓ।
ਉਹ ਨਹੀਂ ਕੋਈ ਗੱਲ ਨਹੀਂ, ਤੁਸੀਂ ਲਾ ਲਓ ਅੱਜ।
ਹੈਂ ਚਲੋ ਕੋਈ ਨਹੀਂ, ਮੈਂ ਫਿਰ ਬੰਦ ਕਰ ਦਿੰਦਾ ਫਿਰ। ਹੈਂ ਗਾਂਹ ਜਾਣ ਦਿੰਦਾ।
ਹਾਂ ਠੀਕ ਠੀਕ ਆ।
ਠੀਕ ਹੈ।
ਮੇਰੀ ਗੱਲ ਸੁਣੋ, ਜੇ ਆਇਆ ਸੀ ਜੋਬਨ ਤੇ ਤੁਸੀਂ ਪਾਣੀ ਲਵਾ ਲੈਣਾ ਸੀ।
ਹੂੰ ਉਹ ਨਹੀਂ, ਉਹਨੂੰ ਮੈਂ ਕਿਹਾ ਸੀ ਭਾਜੀ ਬਲਜੀਤ ਨੂੰ ਸਵੇਰੇ ਵੀ ਅੱਜ ਤੁਸੀਂ ਭਰ ਲਓ, ਕੱਲ੍ਹ ਨੂੰ ਸਹੀ, ਠੀਕ ਹੈ ਨਾ, ਅਸੀਂ ਕੱਲ੍ਹ ਨੂੰ ਭਰ ਲਾਂਗੇ।
ਅੱਛਾ ਠੀਕ ਹੈ।
ਹੂੰ ਹੂੰ
ਉੱਦਾਂ ਮੇਰੀ ਸੁਣੋ ਗੱਲ, ਮੁੰਡਾ ਤੇ ਇਹ ਵੀ ਚੰਗਾ ਹੈ ਹਨਾ, ਇਹਦੇ ਬਾਰੇ ਨਾ ਸੋਚੀਏ, ਇਹਦੇ ਬਾਰੇ ਸੋਚ ਲੈਂਦੇ, ਨਹੀਂ ਤੇ ਪੁੱਛੋ ਹੀ ਕਰੋ ਗੱਲਬਾਤ।
ਨਹੀਂ ਵਧੀਆ ਵਾ। ਹੂੰ ਕੋਈ ਗੱਲ ਨਹੀਂ, ਕਰ ਲੈਂਦੇ ਗੱਲ, ਕਰ ਲੈਂਦੇ,
ਮੈਨੂੰ ਤੇ ਵਧੀਆ ਲੱਗਾ ਆ, ਚੰਗਾ ਲੱਗਾ ਆ ਸੁਭਾਅ ਵੀ।
ਵੇਖ ਲੈਂਦੇ ਗੱਲਬਾਤ ਕਰਕੇ, ਪੁੱਛ ਲਾਂਗੇ ਤੇ ਘਰਦਿਆਂ ਨੂੰ।
ਹਾਂ, ਭਲਾ ਇਹਨਾਂ ਦੀ ਪੈਲੀ ਪੁਲੀ ਜਿਹੜੀ ਉਹ ਕਿੰਨੀ ਕੁ ਹੈ?
ਉਹ ਪੈਲੀ ਉਹਨਾਂ ਕੋਲ ਹੈਗੀ ਵੀ ਯਾਰ ਯਾਰ ਜੋਗੀ ਬਥੇਰੀ ਆ, ਚੰਗਾ ਕੰਮ ਕਰਨ ਨਾਲ।
ਪੜ੍ਹਿਆ ਲਿਖਿਆ ਵੀ ਹੈ ਨਾ ਆਹ ਮੁੰਡਾ।
ਹੂੰ ਹੂੰ ਨਹੀਂ ਵਧੀਆ ਵਾ, ਪੜ੍ਹਿਆ ਚੰਗਾ ਵਾ।
ਮੇਰੀ ਗੱਲ ਸੁਣੋ, ਤੁਸੀਂ ਜਿਸ ਤਰ੍ਹਾਂ ਵੀ ਹੁੰਦਾ ਨਾ, ਇੱਕ ਵਾਰੀ ਗੱਲਬਾਤ ਕਰਕੇ ਵੇਖੋ ਭਲਾ, ਹਨਾ।
ਹੂੰ ਹੂੰ ਕਰ ਲੈਨੇ ਗੱਲ।
ਮੈਂ ਤਾਂ ਕਹਿੰਦੀ ਜੇ ਰਿਸ਼ਤਾ ਹੋ ਗਿਆ ਨਾ ਇਹ, ਤੇ ਸਭ ਤੋਂ ਵਧੀਆ ਕੁੜੀ ਸੌਖੀ ਰਹੂ ਸਾਡੀ।
ਹੂੰ ਕੋਈ ਨਹੀਂ, ਚਲਾ ਲੈਨੇ ਗੱਲ।
ਮੁੰਡਾ ਵੀ ਅਮਰ ਹੈਂ, ਮੁੰਡਾ ਵੀ ਅੰਮ੍ਰਿਤਧਾਰੀ ਹੈ।
ਹੂੰ ਵੇਖ ਲੈਨੇ ਗੱਲ।
ਕਰੋ ਤੁਸੀਂ ਗੱਲ। ਤੇ ਚਲੋ ਮੈਂ ਕਰਾਂ ਫਿਰ ਘਰ ਦਾ ਕੰਮ ਕੁੰਮ, ਹਾਂ।
ਹਾਂ ਕਰ ਲਓ ਤੁਸੀਂ।
ਠੀਕ ਹੈ, ਤੁਸੀਂ ਜਾਣਾ ਕਿਤੇ?
ਮੈਂ ਦੋ ਮਿੰਟ ਹੋ ਕੇ ਆਇਆ ਕਿਤੇ ਕੰਮ ਸੀਗਾ।
ਅੱਛਾ ਅੱਛਾ, ਚਲੋ ਠੀਕ ਹੈ, ਹੋ ਤੁਸੀਂ।
ਜੋਤ, ਭੂਆ ਕਿੰਨੇ ਗੁੱਸੇ 'ਚ ਗਈ ਹੈ, ਨਾ ਉਹ ਚਾਹ ਹੀ ਪੀ ਕੇ ਗਏ ਆ ਤੇ ਤਾਏ ਹੁਣੀ ਭਾਵੇਂ ਸਾਡੇ ਨਾਲ ਗੁੱਸੇ ਹੋ ਜਾਣ।
ਵੀਰ ਜੀ, ਗੁੱਸਾ ਤੇ ਆਉਂਦਾ ਹੀ ਆ। ਕੋਈ ਵੀ ਬੰਦਾ ਇਹ ਵਾਲੀ ਗੱਲ ਸੁਣੂਗਾ ਨਾ, ਅਜੇ ਤੇ ਮੈਨੂੰ ਲੱਗਦਾ ਕਿਸੇ ਨੂੰ ਪਤਾ ਹੀ ਨਹੀਂ ਹੈਗਾ, ਤੇ ਗੁੱਸਾ ਤੇ ਆਂਢੀ ਗੁਆਂਢੀ ਨੂੰ ਵੀ ਆ ਜਾਂਦਾ ਵਾ।
ਨਹੀਂ, ਅਜੇ ਨਹੀਂ ਗਾ ਪਤਾ।
ਇਹ ਤੇ ਫੇਰ ਆਪਣੇ।
ਪਰ ਇਹ ਆ ਵੀ ਨਾ ਤਾਈ ਨੇ ਵੇਖਿਆ ਵਾ ਮੁੰਡਾ ਤੇ ਨਾ ਦਲਜੀਤ ਨੇ ਵੇਖਿਆ ਵਾ, ਆਪਣੇ ਕੋਲੋਂ ਹੀ ਰਿਸ਼ਤਾ ਕਰੀ ਜਾਣ ਡੇ ਆ। ਜੇ ਮੈਂ ਆਖਿਆ ਵਾ ਵੀ ਮੈਨੂੰ ਝਾਤੀ ਮਰਾ ਦਿਓ, ਤਾਂ ਵੀ ਕਹਿਣ ਡਿਆ ਨਹੀਂ ਇਹ ਮੁੰਡਾ ਠੀਕ ਠਾਕ ਵਾ, ਐਉਂ ਆ ਜਾਉਂ ਆ। ਤਾਂ ਹੀ ਇਹਨਾਂ ਨੂੰ ਫੋਨ ਕਰਕੇ ਸੱਦਿਆ ਫਿਰ ਮੈਂ।
ਵੀਰ ਜੀ, ਇੱਕ ਭੂਆ ਫੁੱਫੜ ਹੀ ਆ ਜਿਹੜੇ ਸਾਡਾ ਸਾਥ ਦਿੰਦੇ ਆ ਤੇ ਜਿਨ੍ਹਾਂ ਨੇ ਗਾਂਹ ਵੀ ਸਾਥ ਦੇਣਾ ਵਾ, ਨਹੀਂ ਤੇ ਉਹਨਾਂ ਨੂੰ ਕੀ ਲੋੜ ਆ ਬਿਨਾਂ ਵਜ੍ਹਾ ਸਾਡੇ ਘਰ ਵਿੱਚ ਦਖਲ ਦੇਣ ਦੀ? ਉਹਨਾਂ ਵੱਲੋਂ ਤੇ ਸਾਰੇ ਰਿਸ਼ਤੇਦਾਰੀ ਸਾਡੇ ਨਾਲ ਮੁੱਕ ਗਈ ਇੱਕ ਹਿਸਾਬ ਦੀ। ਜਦੋਂ ਮਾਂ ਪਿਓ ਹੀ ਨਹੀਂ ਰਹੇ, ਉਹਨਾਂ ਨੂੰ ਪਤਾ ਹੀ ਆ ਵੀ ਅੱਜ ਕੱਲ੍ਹ ਬੱਚੇ ਕਿੰਨਾ ਕੁ ਪੁੱਛਦੇ ਆ, ਪਰ ਫਿਰ ਵੀ ਉਹ ਸਾਡਾ ਕਰਦੇ ਹੀ ਆ।
ਉਹ ਆਹੋ, ਇਹ ਤੇ ਹੈ ਹੀ ਆ। ਚੱਲ ਜੇ ਰਿਸ਼ਤੇ ਵਾਲੀ ਗੱਲ ਕਰਨੀ ਵੀ ਸੀ, ਸਾਡੇ ਵੱਲ ਜੋ ਆਏ, ਚੱਲ ਭੂਆ ਫੁੱਫੜ ਨੂੰ ਕਰ ਲੈਂਦੇ ਫੋਨ ਤੇ ਚੱਲ ਆਪੇ ਆਣ ਕੇ ਸਲਾਹ ਕਰ ਲੈਂਦੇ। ਸਿੱਧਾ ਸਾਨੂੰ ਹੀ ਕਹਿਣ ਆ ਗਏ ਵੀ ਅਸੀਂ ਰਿਸ਼ਤਾ ਕਰਾਉਣਾ ਵਾ, ਤੇ ਫਿਰ ਉਹਨਾਂ ਨੇ ਵੀ ਗੁੱਸਾ ਕਰਨਾ ਸੀ।
ਵੀਰ ਜੀ, ਤੁਹਾਨੂੰ ਪਤਾ ਤੇ ਹੈਗਾ ਵਾ, ਜਦੋਂ ਮਾਂ ਪਿਓ ਨਾ ਨਾ ਹੋਣ ਸਿਰ ਤੇ, ਫਿਰ ਕਈ ਗੱਲਾਂ ਹੋ ਜਾਂਦੀਆਂ ਵਾ। ਅਜੇ ਦਿਨ ਕਿਹੜੇ ਹੋਏ ਆ ਤੇ ਤਾਈ ਜੀ ਹੁਣਾਂ ਨੂੰ ਕਦੀ ਰਿਸ਼ਤੇ ਦੀ ਪੈ ਜਾਂਦੀ ਆ, ਕਦੀ ਪੈਸਿਆਂ ਦੀ ਪੈ ਜਾਂਦੀ ਆ। ਜੇ ਇਹ ਗੱਲਾਂ ਨਾ ਵੀ ਕਰਨਗੇ ਤੇ ਫਿਰ ਕੀ ਹੋ ਜਾਊਗਾ? ਨਾਲੇ ਕਿਹੜਾ ਕੁੜੀਆਂ ਇਕੱਲੀਆਂ ਘਰ ਨਹੀਂ ਰਹਿੰਦੀਆਂ ਹੈਗੀਆਂ, ਸਾਰੀ ਦੁਨੀਆ ਹੀ ਰਹਿੰਦੀ ਹੈ।
ਇਸ ਵੇਲੇ ਤੇ ਇਦਾਂ ਲੱਗਦਾ ਵਾ ਵੀ ਸਾਡਾ ਇਹ ਸਾਥ ਦੇਣ ਡੇ ਆ, ਤੇ ਕਈ ਵਾਰੀ ਮਨ ਚ ਆਉਂਦਾ ਵੀ ਆਪਣੇ ਲਾਲਚ ਨੂੰ ਡਏ ਆ ਖਰੇ।
ਕੀ ਕਰਨਾ ਵੀਰ ਜੀ, ਜੋ ਵੀ ਰੱਬ ਕਰਦਾ ਵਾ ਨਾ, ਠੀਕ ਹੀ ਕਰਦਾ ਵਾ। ਹੁਣ ਭੂਆ ਜੀ ਹੁਣੀ ਆਏ ਆ ਨਾ, ਥੋੜੀ ਮੇਰੀ ਫਿਕਰ ਘੱਟ ਗਈ ਆ, ਨਹੀਂ ਤੇ ਮਨ 'ਚ ਐਵੇਂ ਤਰ੍ਹਾਂ ਤਰ੍ਹਾਂ ਦੇ ਖਿਆਲ ਆਉਂਦੇ ਸੀ। ਪਹਿਲਾਂ ਅਸੀਂ ਘਰ ਬਣਾਉਣਾ ਸੀ ਜਦੋਂ, ਉਦੋਂ ਪੈਸਿਆਂ ਦੇ ਪਏ, ਉਹ ਤੋਂ ਬਚੇ, ਤੇ ਹੁਣ ਤੁਸੀਂ ਵਿਆਹ ਕਰ ਲਓ।
ਆਹ
ਘਰ ਬਣਾ ਕੇ ਤੇ ਫਿਰ ਵੀ ਮਾੜੇ ਮੋਟੇ ਲਾ ਲੈਣੇ ਸੀ, ਜੇ ਇੱਥੇ ਚੰਗਾ ਘਰ ਨਾ ਮਿਲਿਆ ਤੇ ਫਿਰ ਕੀ ਕਰਾਂਗੇ?
ਚੱਲ ਕੋਈ ਗੱਲ ਨਹੀਂ, ਜੇ ਤਾਈ ਇੱਧਰ ਆਊਗੀ ਨਾ ਤੇ ਤੂੰ ਨਾ ਕੋਈ ਗੱਲ ਕਰੀ।
ਨਾ ਨਾ ਵੀਰ ਜੀ, ਮੈਂ ਕਿਉਂ ਕਰਨੀ ਆ?
ਆਹੋ।
ਹੁਣ ਸਾਡੇ ਵੰਡੇ ਦੀਆਂ ਭੂਆ ਜੀ ਹੁਣਾਂ ਕਰ ਜਾਣੀਆਂ ਵਾ, ਸਾਨੂੰ ਕੀ ਲੋੜ ਆ?
ਆਹੋ, ਚੱਲ ਕੋਈ ਗੱਲ ਨਹੀਂ, ਕਿਤੇ ਟਾਈਮ ਲੱਗੂਗਾ ਨਾ ਅਸੀਂ ਭੂਆ ਹੁਣਾਂ ਕੋ ਹੋ ਕੇ ਆਵਾਂਗੇ।
ਕੋਈ ਨਹੀਂ, ਚੱਲਾਂਗੇ ਕਿਸੇ ਦਿਨ, ਤੇ ਤੁਸੀਂ ਦੱਸ ਦਿਓ ਜੇ ਕੋਈ ਕੰਮ ਹੋਊਗਾ, ਮੈਂ ਵੀ ਵੇਖ ਲਾਂ ਮਾੜਾ ਮੋਟਾ।
ਆਹੋ, ਕੋਈ ਗੱਲ ਨਹੀਂ, ਵੇਖ ਲੈ ਤੂੰ। ਚੱਲ ਹੁਣ ਦੋਵੇਂ ਜੀ ਲਾਹ ਪਾ ਕਰਕੇ ਜਾਣਗੇ ਨਾ ਇਹਨਾਂ ਦੀ। ਹੁਣ ਇਹ ਨਹੀਂ ਸਮਝ ਆਉਣ ਡਈ ਵੀ ਤਾਇਆ ਸਾਡੇ ਨਾਲ ਕਹੂਗਾ ਕਿ ਨਹੀਂ ਕਹੂੰਦਾ। ਚੱਲ ਨਾ ਕਹੂਗਾ ਤੇ ਫੇਰ ਕੀ ਹੋ ਜਾਣਾ, ਅਸੀਂ ਆਪਣਾ ਕੰਮ ਕਰੀ ਜਾਣਾ, ਇਹ ਆਪਣਾ ਕਰੀ ਜਾਣ।
ਮੰਮੀ ਬੈਠੇ ਹੋ?
ਆਹੋ ਪੁੱਤ, ਬੈਠੀ। ਆ ਗਿਆ ਤੂੰ?
ਹਾਂਜੀ ਹਾਂਜੀ, ਆ ਗਿਆ।
ਜਿਹੜੇ ਕੰਮ ਗਿਆ ਹੋ ਗਿਆ?
ਹਾਂਜੀ ਹਾਂਜੀ, ਹੋ ਗਿਆ।
ਠੰਡੇ ਠੰਡੇ ਜਾਇਆ ਕਰ ਜਿੱਥੇ ਵੀ ਜਾਣਾ ਹੁੰਦਾ, ਗਰਮੀ ਬੜੀ ਹੈ, ਬਾਹਰ ਵੇਖ ਕਿਦਾਂ ਤਵਾੜ ਲੱਗਾ ਵਾ।
ਕੰਮ ਜ਼ਰੂਰੀ ਤਾਂ ਜਾਣਾ ਪੈ ਗਿਆ।
ਅੱਛਾ।
ਤੇ ਤੁਸੀਂ ਗਏ ਲਵਲੀ ਨਾਲ?
ਵੇ ਲਵਲੀ ਹੁਣਾਂ ਵੱਲ ਮੈਂ ਕੀ ਜਾਣਾ, ਉਹ ਦੋਵੇਂ ਜਣੇ ਆਏ ਸੀਗੇ।
ਕੌਣ ਆਇਆ? ਰਸੋਈ 'ਚ ਬੜਾ ਖਲਾਰਾ ਪਿਆ ਸੀ।
ਆਉਣਾ ਕਿੰਨੇ ਆ, ਤੇਰਾ ਭੂਆ ਫੁੱਫੜ ਆਏ ਸੀ ਉਹ।
ਅੱਛਾ,
ਉਹ ਕੋਈ ਨਾ ਕੋਈ ਸਿਆਪਾ ਹੀ ਪਾਉਣ ਆਉਂਦੇ ਈ।
ਕੀ ਕਹਿ ਗਏ ਹੁਣ?
ਕਹਿਣਾ ਉਹਨਾਂ ਕੀ ਆ, ਉਹ ਜਿਹੜੇ ਪੈਸੇ ਨਹੀਂ ਲੈ ਕੇ ਦੇਣ ਡਏ ਵਿਆਜੀ, ਉਹਦੇ ਵਿੱਚ ਵੀ ਲੱਤ ਡਾਹ ਗਈ ਉਹ ਵੀ ਉਹ ਕਿਉਂ ਦੇਣ ਡਏ ਜੇ, ਨਿਆਣੇ ਆ, ਪੈਸੇ ਕਿੱਦਾਂ ਲਾਉਣੇ ਉਹਨਾਂ ਨੇ।
ਹਾਂਜੀ ਹਾਂਜੀ। ਤੇ ਉਹਨੇ ਹੌਲੀ ਹੌਲੀ ਆਪੇ ਲਾ ਦੂਗਾ, ਉਹਨੇ ਹੀ ਲਾਉਣੇ, ਤੁਸੀਂ ਲਾਉਣੇ ਕਹਿਣਾ ਸੀ ਤੁਸੀਂ।
ਜੇ ਰਿਸ਼ਤੇ ਵੱਲੋਂ ਗੱਲ ਕੀਤੀ, ਇਹ ਕੋਈ ਮੁੰਡਾ ਨੌਕਰੀ ਵਾਲਾ ਹੋਵੇ ਫੇਰ ਰਿਸ਼ਤਾ ਕਰਾਂਗੇ, ਕੁੜੀ ਪੜ੍ਹੀ ਆ। ਬੰਦਾ ਇਹਨਾਂ ਨੂੰ ਇੱਕ ਗੱਲ ਪੁੱਛੇ, ਨੌਕਰੀ ਵਾਲਾ ਮੁੰਡਾ ਤੇ ਵੇਂਦੇ ਜੀ, ਉਹਨਾਂ ਗਾੜੀ ਕੁਝ ਨਹੀਂ ਵੇਖਣਾ, ਉਹਨਾਂ ਵੀ ਘਰ ਕੁੱਲਾ ਵੇਖਣਾ ਕਿ ਨਹੀਂ ਵੇਖਣਾ?
ਤੇ ਉਹਨੇ ਆ ਕੇ ਇੱਥੇ ਆ ਕੇ ਬਹਿਣਾ ਕਰਨਾ ਨੌਕਰੀ ਵਾਲੇ ਨੇ।
ਆਹੋ, ਵੀ ਚਾਰ ਜਾਣੇ ਸਾਡੇ ਨਾਲ ਆ ਗਏ ਤਾਂ ਕਿੱਥੇ ਬਾਲਣਾ ਵਾ, ਇਹ ਗੱਲ ਦਾ ਤਾਂ ਸੋਚਦੇ ਹੀ ਨਹੀਂਗੇ। ਇਹਨਾਂ ਭੈਣ ਭਰਾਵਾਂ ਨੇ ਫੋਨ ਕਰਕੇ ਸੱਦਿਆ ਵਾ, ਤੁਸੀਂ ਆਂਦੇ ਚੰਗੇ ਬੜੇ ਮੀਣੇ ਦੋਵੇਂ ਜਾਣੇ।
ਉਹ ਕੀ ਪਤਾ ਕੀ ਸਲਾਹਾਂ ਦੇ ਕੇ ਆ ਗਏ ਉਹਨਾਂ ਨੂੰ।
ਆਹੋ, ਪਰ ਇਹਨਾਂ ਨੇ ਦੱਸਿਆ ਤਾਂ ਉਹਨਾਂ ਨੂੰ ਪਤਾ ਲੱਗਾ, ਉਹਨਾਂ ਨੂੰ ਸੁਪਨਾ ਥੋੜਾ ਆਇਆ ਸੀ ਕਿ ਵੀ ਆਹ ਗੱਲ ਹੋਣ ਡਈ ਆ।
ਉਹ ਕਹਿੰਦੇ ਨਹੀਂ ਆਪਾਂ ਫੋਨ ਕਰਨਾ ਵਾ ਫੁੱਫੜ ਹੋਣਾ ਨੂੰ ਤੇ ਮਾਮਿਆਂ ਨੂੰ ਵੀ। ਉਹ ਕੀਤਾ ਹੋਣਾ ਫੋਨ ਇਹਨਾਂ ਨੇ।
ਹੂੰ। ਨਹੀਂ, ਭੂਆ ਫੁੱਫੜ ਆਏ ਸੀਗੇ, ਭੂਆ ਦੇ ਨਿਆਣੇ ਬਾਹਰ ਵਾ ਤੇ ਦੇ ਜਾਂਦੀ ਹੁਣ ਪੰਜ ਲੱਖ ਰੁਪਈਆ। ਹੁਣ ਜਿੱਦਾਂ ਆਈ ਖਾਲੀ ਹੱਥ ਉਦਾਂ ਹੀ ਚਲ ਗਈ ਆ।
ਤੁਸੀਂ ਨਾ ਨਾ ਲਓ, ਆਪੇ ਵਿਆਹ ਕਰਨ ਜਿੱਦਾਂ ਮਰਜ਼ੀ ਨਾ ਕਰਨ।
ਮੈਂ ਤੇਰੇ ਡੈਡੀ ਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਕਿਸੇ ਗੱਲ 'ਚ ਨਹੀਂ ਆਉਣਾ, ਕੋਈ ਨਹੀਂ, ਇਹ ਦੋਵੇਂ ਜਣੇ ਸਿਆਣੇ ਆ, ਆਪੇ ਕਿਸੇ ਨਾ ਕਿਸੇ ਪਾਸੇ ਲਾਉਣਗੇ ਹੀ ਗੱਲ। ਮੈਂ ਭੂਆ ਤੇਰੀ ਨੂੰ ਵੀ ਕਹਿ ਤਾ ਸੀ, ਮੈਂ ਕਿਹਾ ਭੈਣ ਜੀ ਸਾਨੂੰ ਕੋਈ ਗੁੱਸਾ ਨਹੀਂਗਾ, ਜਿੱਦਾਂ ਤੁਸੀਂ ਕਰੋਗੇ ਨਾ ਅਸੀਂ ਤੁਹਾਡੇ ਨਾਲ ਸਹਿਮਤ ਆ, ਜੋ ਸਾਡੇ ਕੋਲ ਸਰੂ ਬਣੂਗਾ ਅਸੀਂ ਉਹ ਦਵਾਂਗੇ। ਜੇ ਤੁਸੀਂ ਕਹੋ ਵੀ ਸਾਰਾ ਖਰਚਾ ਤੁਸੀਂ ਆਪਣੇ ਸਿਰ ਤੇ ਚੁੱਕੋ, ਉਹ ਨਹੀਂ ਜੇ ਗੱਲ ਬਾਨੀ, ਸਾਡਾ ਵੀ ਮੁੰਡਾ ਵਾ, ਅਸੀਂ ਉਹਦਾ ਵੀ ਵੇਖਣਾ ਗਾੜੀ।
ਤੇ ਆਪਾਂ ਕਿੱਥੋਂ ਪੈਸੇ ਲਾਉਣੇ, ਆਪਾਂ ਕੋਲ ਲਾਈਏ ਪੈਸੇ ਦੱਸੋ?
ਨਹੀਂ, ਮੈਂ ਕਹਿ ਤਾ ਵਾ।
ਸਲਾਹਾਂ ਉਹਨਾਂ ਕੋਲ ਲੈਣੀਆਂ ਇਹਨਾਂ ਨੇ ਤੇ ਪੈਸੇ ਅਸੀਂ ਲਾਈਏ।
ਆਹੋ। ਨਾ ਉਹ ਤੇ ਐ ਆਏ ਸੀਗੇ ਕਿ ਜਿੱਦਾਂ ਸਖਾਲ ਕੇ ਘੱਲੇ ਹੁੰਦੇ ਆ।
ਉਹਨਾਂ ਸਭ ਕੁਝ ਦੱਸਿਆ ਹੋਣਾ ਵਾ ਵੀ ਇੰਨੇ ਪੈਸੇ ਲੱਗਣੇ ਆ, ਇੰਨਾ ਵਿਆਜ ਲੱਗਣਾ ਵਾ, ਸਭ ਕੁਝ ਸਮਝਾ ਗਏ ਹੋਣੇ ਉਹਨਾਂ ਨੂੰ।
ਹੁਣ ਮੈਂ ਮੰਨਦੀ ਆ ਵੀ ਮਾਂ ਪਿਓ ਨਹੀਂ ਗੇ ਹੈਗੇ, ਹੁਣ ਦੋਵਾਂ ਘਰਾਂ ਦਾ ਖਰਚਾ ਤੇਰਾ ਪਿਓ ਕੱਲਾ ਕਿੱਦਾਂ ਚੁੱਕ ਲੇ, ਤੂੰ ਵੀ ਸਿਆਣਾ ਵਾ।
ਉਹਨੇ ਇਹ ਕੰਮ ਤਾਂ ਨਹੀਂ ਹੋਣਾ। ਆਉਂਦੇ ਆ ਨਾ ਲਵਲੀ ਹੋਣੀ, ਉਹਨਾਂ ਨੂੰ ਦੱਸ ਦੇਣਾ ਵੀ ਆ ਆਪਣਾ ਕੰਮ ਆਪੇ ਕਰ ਲਓ ਤੁਸੀਂ ਜਿੱਦਾਂ ਕਰਨਾ, ਠੀਕ ਹੈ ਨਾ?
ਆਹ ਜੋੜੇ ਹੱਥ, ਇਹ ਉਹਨਾਂ ਨੂੰ ਕਿਸੇ ਕੰਮ ਕਾਰ ਤੇ ਪਹਿਲਾਂ ਲਵਾਈਏ, ਕੀ ਕੰਮ ਕਾਰ ਤੇ ਲਵਾਉਣਾ, ਕਿੰਨਾ ਕੁ ਪੜਿਆ ਵਾ ਵੀ ਜਿਹੜਾ ਕਿਸੇ ਨੌਕਰੀ ਤੇ ਲੱਗ ਜਾਊਗਾ।
ਪਲੱਸ ਟੂ ਦੋਨੇ ਕੀਤੀ ਆ।
ਇਹੋ ਹੀ ਆ ਵੀ ਕਿਸੇ ਮੋਟਰਸਾਈਕਲ ਬਣਾਉਣ ਵਾਲੀ ਦੁਕਾਨ ਤੇ ਲੱਗ ਜਾਊਗਾ, ਗੱਡੀਆਂ ਬਣਾਉਣ ਵਾਲੀ ਤੇ ਲੱਗ ਜੂ, ਇਹੋ ਕੰਮ ਕਰ ਸਕਦਾ, ਹੋਰ ਤੇ ਕੁਝ ਕਰ ਨਹੀਂ ਸਕਦਾ।
ਤੇ ਆ ਤੋਂ ਉੱਥੋਂ ਉੱਥੋਂ ਕਿੰਨੇ ਕੁ ਪੈਸੇ ਆਏ ਨੇ ਆ? ਸੱਤ ਅੱਠ ਹਜ਼ਾਰ ਬਾਜੂ, ਹੋਰ ਕਿੰਨਾ ਕੁ ਆਉਣੇ ਆ?
ਉਹ ਤੋਂ ਤਾਂ ਘਰ ਦਾ ਗੁਜ਼ਾਰਾ ਹੀ ਚੱਲਣਾ, ਉਹਦੇ ਨਾਲੋਂ ਚੰਗਾ ਚਾਰ ਮੱਝਾਂ ਰੱਖ ਲੈ, ਦੁੱਧ ਪਾਈ ਜਾਵੇ, ਨਾਲੇ ਘਰ ਦਾ ਘਰ ਤੇ ਰਹੂਗਾ, ਕੁੜੀ ਨੂੰ ਕਿਹਦੇ ਸਿਰ ਤੇ ਛੱਡ ਕੇ ਜਾਣਾ।
ਮੰਮੀ, ਜਿਹੜੀ ਅਸੀਂ ਸਕੀਮ ਲਾਈ ਆ ਉਹ ਗਈ ਫਿਰ?
ਪੁੱਤ ਉਹ ਸਕੀਮ ਤੇ ਤੇ ਨਾ ਪਾਣੀ ਫਿਰ ਗਿਆ, ਹੁਣ ਦੜ ਵੱਟ ਕੇ ਆਪਣਾ ਟਾਈਮ ਕੱਢੋ। ਜੇ ਕਿਤੇ ਉਹ ਸਕੀਮ ਦਾ ਬਾਹਰ ਪਤਾ ਲੱਗ ਗਿਆ ਨਾ, ਸਾਡੀ ਲੋਕਾਂ ਦੇ ਵਿੱਚ ਬਦਨਾਮੀ ਬੜੀ ਹੋਣੀ ਜੇ ਵੀ ਆਪਣੇ ਹੋ ਕੇ ਆਹ ਕੰਮ ਕਰਨ ਡਏ ਆ।
ਕੋਈ ਗੱਲ ਨਹੀਂ, ਲਵਲੀ ਆਉਂਦਾ ਨਾ ਤੇ ਆਪਾਂ ਮਨਾ ਕਰ ਦੇਣਾ ਵੀ ਫੁੱਫੜ ਹੋਣਾ ਆਪੇ ਰਿਸ਼ਤਾ ਕਰਾ ਦੇਣਗੇ ਉਹ।
ਦੂਜੀ ਗੱਲ ਇਹ ਆ, ਉਹਨਾਂ ਕਿੰਨਾ ਕੁ ਸਾਥ ਦੇਣਾ ਵਾ, ਕੋਈ ਗੱਲ ਨਹੀਂ, ਪੈਸੇ ਇਹਨਾਂ ਨੂੰ ਚੁੱਕਣੇ ਹੀ ਪੈਣੇ ਆ, ਘਰ ਬਣਾਉਣ ਨੂੰ ਵੀ ਤੇ ਕੁੜੀ ਦਾ ਵਿਆਹ ਕਰਨ ਨੂੰ ਵੀ। ਤੁਸੀਂ ਚੁੱਪ ਕੀਤੇ ਰਹੋ, ਹੁਣ ਜਦੋਂ ਤਰਲੇ ਮਾਰਨਗੇ ਨਾ ਫੇਰ ਪੈਸੇ ਦੇਣੇ ਆ, ਉਹਨਾਂ ਚਿਰ ਇਹਨਾਂ ਨੂੰ ਪੱਲਾ ਨਹੀਂ ਫੜਾਉਣਾ।
ਉਹ ਤੇ ਫੁੱਫੜ ਦੋ ਲੱਖ ਦੇ ਦੂਗਾ, ਵੱਧ ਤੋਂ ਵੱਧ ਕਿੰਨੇ ਕੁ ਦੇਣੇ ਆ?
ਆਹੋ, ਤੇ ਤੂੰ ਖਾਇਆ ਕੁਛ ਕਿ ਰੋਟੀ ਪਾਣੀ ਦਵਾਂ ਤੈਨੂੰ ਮੈਂ?
ਨਹੀਂ, ਆਓ ਰੋਟੀ ਦਿਓ ਮੈਨੂੰ।
ਚੱਲ ਮੈਂ ਦਵਾਂ ਰੋਟੀ ਤੈਨੂੰ, ਸਬਜ਼ੀ ਬਣਾਈ ਸੀ, ਮੈਂ ਤਾਂ ਡੀਕਣ ਡਈ ਸੀ, ਮੈਂ ਕਿਹਾ ਆਉਂਦਾ ਤਾਂ ਫੁਲਕੇ ਲਾਉਂਦੀ ਆ।
ਆ ਜਾਓ, ਆ ਜਾਓ।
ਚੱਲ।